तुसी देख रहे हो नव ताज़िया खबर देखने लिये चैनल में करो सबक्राइब ਮੋਕੇ ਵੀ ਸਰ ਓਕੇ ਸਰ ਲਾਖਾਂ ਪੈਸਾ ਲੱਗਦੀ ਮਤਲਬ ਕੀ ਬੰਦੇ ਸਰ ਕੀ ਮਾਮਲਾ ਸਰ ਕਿੰਨੇ ਕਰਦੇ ਓਕੇ ਸਰ ਕੀ ਦੇ ਕਲਮ ਜੀ ਜੀ ਜਿੱਦਾਂ ਤੁਹਾਨੂੰ ਪਤਾ ਹੈ ਐਮ ਸੀ ਸੀ ਇਜ਼ ਇਨ ਫੋਰਸ ਐਂਡ ਐਸ ਪਰ ਦੀ ਡਾਇਰੈਕਸ਼ਨਸ ਆਫ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਐਂਡ ਡੀ ਜੀ ਪੀ ਪੰਜਾਬ ਪੰਜਾਬ ਪੁਲਿਸ ਐਂਟੀ ਡਰੱਗ ਕੈਂਪੇਨ ਚੱਲ ਰਿਹਾ ਹੈਗਾ ਬਰਨਾਲਾ ਪੁਲਿਸ ਵੱਲੋਂ ਵੀ ਡਰੱਗਸ ਦੇ ਖਿਲਾਫ ਲਗਾਤਾਰ ਮੁਹਿੰਮ ਜਾਰੀ ਹੈ ਉਹਦੇ ਤਹਿਤ ਹੀ ਸਾਡੀ ਟੀਮ ਜਿਹਨੂੰ ਕੀ ਲੀਡ ਕਰ ਰਹੀ ਸੀ ਕਿ ਸਾਡੇ ਐਸ ਪੀ ਡੀ ਸੰਦੀਪ ਮਣਜੀ ਆਂਡੂਨਾ ਦੇ ਨਾਲ ਡੀਐਸਪੀ ਡੀ ਰਜਿੰਦਰਪਾਲ ਜੀ ਡੀਐਸਪੀ ਬਰਨਾਲਾ ਸਤਵੀਰ ਸਿੰਘ ਇਨਚਾਰਜ ਸਪੈਸ਼ਲ ਬ੍ਰਾਂਚ ਇੰਸਪੈਕਟਰ ਬਲਜੀਤ ਸਿੰਘ ਐਂਡ ਇਨਚਾਰਜ ਸੀਆਈਏ ਸਬ ਇੰਸਪੈਕਟਰ ਯਸ਼ਪਾਲ ਉਹਨਾਂ ਦੀ ਟੀਮਸ ਨੂੰ ਅੱਛੀ ਉਪਲਬਧੀ ਮਿਲੀ ਹੈ ਇੱਕ ਇਨਫੋਰਮੇਸ਼ਨ ਬੇਸਿਸ ਤੇ ਉਹਨਾਂ ਨੇ ਇੱਕ ਟਰੱਕ ਨੂੰ ਰੋਕਿਆ ਸੀਗਾ ਧਨੋਲੇ ਕੱਲ ਦੀ ਵਾਰਦਾਤ ਹੈ ਉਹਦੇ ਮੱਦੇਨਜ਼ਰ ਅਸੀਂ ਐਫਆਈਆਰ ਵੀ ਦਰਜ ਕੀਤੀ ਹੋਈ ਹੈ ਐਂਡੀ ਪੀਐਸ ਐਕਟ ਦੇ ਤਹਿਤ ਉਦੇ ਵਿੱਚੋਂ ਜੋ ਟਰੱਕ ਅਸੀਂ ਫੜਿਆ ਹੈਗਾ ਇਹ ਹਰਿਆਣਾ ਰਜਿਸਟਰਡ ਟਰੱਕ ਹੈ ਉਹਨੂੰ ਜਦੋਂ ਚੈੱਕ ਕੀਤਾ ਗਿਆ ਉਹਦੇ ਵਿੱਚੋਂ 105 ਬੋਰੀਆਂ ਜੋ ਕਿ ਵੇਇੰਗ ਅਰਾਊਂਡ 20 ਕਿਜੀਸ ਈਚ ਜੋ ਕਿ ਬਣਦਾ ਹੈਗਾ 2100 ਕਿਜੀ 22 ਕੁਇੰਟਲ ਭੁੱਕੀ ਚੂਰਾ ਪੋਸਟ ओपी ਹਸਪ ਅਸੀਂ ਬਰਾਮਦ ਕੀਤੀ ਹੈ ਜੋ ਕਿ ਇੱਕ ਹੈਵੀ ਕਮਰਸ਼ੀਅਲ ਕੁਆਂਟੀਟੀ ਹੈ ਜੋ ਇਹ ਅਕਿਊਜ਼ ਅਸੀਂ ਫੜਿਆ ਹੈਗਾ ਇਹ ਵਿਕਰਮ ਕੁਮਾਰ ਹੈਗਾ सिरसा ਹਰਿਆਣੇ ਦਾ ਰਹਿਣ ਵਾਲਾ ਜੋ ਕਿ ਇਹਨੂੰ ਚਲਾ ਰਿਹਾ ਸੀ ਹਾਲ ਕੀ ਘੜੀ ਦੀ ਜੋ ਹੈ ਇਹ ਅਸੀਂ ਪਤਾ ਕੀਤਾ ਇੰਟਰੋਗੇਸ਼ਨ ਜੋ ਪ੍ਰੀਲਿਮਿਨਰੀ ਇਹ ਜੋ ਟਰੱਕ ਇਹ ਸਮਾਨ ਲੈ ਕੇ ਆ ਰਹੇ ਸੀਗੇ ਇਹ ਰਾਜਸਥਾਨ ਤੋਂ ਕੰਸਾਈਨਮੈਂਟ ਚੱਲੀ ਸੀਗੀ ਅੱਗੇ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇजेस ਐਸਟੈਬਲਿਸ਼ ਕਰਾਂਗੇ ਕਿ ਇਹ ਸਮਾਨ ਜਾਣਾ ਕਿੱਥੇ ਸੀਗਾ ਤੇ ਕਿਨੇ ਭੇਜਿਆ ਤੇ ਐਗਜ਼ੈਕਟ ਇਹਦਾ origin ਕਿੱਥੇ ਸੀਗਾ ਕਿਉਂਕਿ ਮਾਰਕੀਟ ਵੈਲਿਊ ਕੀ ਹੈ ਜੀ ਮਾਰਕੀਟ ਵੈਲਿਊ ਜੀ ਅਸੀਂ ਅਸੈਸ ਕਰਕੇ ਦੱਸ ਦਾਂਗੇ ਬਟ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਰਾਊਂਡ 2100 ਕੇਜੀ ਕਾਪੀ ਹਾਸ ਗਿਆਗਾ ਤਾਂ ਕਾਫੀ ਹੈਵੀ ਕਮਰਸ਼ੀਅਲ ਕੁਆਂਟੀਟੀ ਬਣਦੀ ਹੈ। ਪਹਿਲਾਂ ਨਹੀਂ ਪਰਚੇ ਵਗੈਰੇ ਹੈਗੇ ਜੀ ਇਹਦੇ। ਇਹ ਹਾਲ ਕੀ ਘੜੀ ਐਸ ਦੇ ਅਕਿਊਜ਼ ਬਿਲੋਂਗਸ ਟੂ ਹਰਿਆਣਾ। ਹਾਲ ਕੀ ਘੜੀ ਸਾਨੂੰ ਇਹਦਾ ਕੋਈ ਐਦਾਂ ਕ੍ਰਿਮਿਨਲ ਪਾਸਟ ਨਹੀਂ ਮਿਲਿਆ। ਪਰ ਕਿਹਨੀ ਦੇਰ ਤੋਂ ਪਹਿਲਾਂ ਵੀ ਕੰਮ ਕਰਦਾ ਰਿਹਾ ਕਿਹਨੂੰ। ਕੋਈ ਐਸੀ ਜੀ ਅਭੀ ਤੋ ਫਿਲਹਾਲ ਫੜਿਆ ਹੀ ਹੈਗਾ। ਅਸੀਂ ਇਹਨੂੰ ਪੇਸ਼ ਕਰਕੇ ਮਾਲ ਮੁਕਦਮਾ ਸਾਰਾ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਡੀਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ ਕਿ ਬੈਕਗ੍ਰਾਉਂਡ ਕੀ ਹੈਗਾ, ਕਿਵੇਂ ਉਹਨਾਂ ਦੇ ਕੰਟੈਕਟਸ ਆਇਆ, ਕੌਣ ਇਹਦੇ ਹੋਰ ਇਸ ਕਾਂਸਪੀਰੇਸੀ ਇਸ ਐਕਟ ਦੇ ਸਾਥੀ ਹੈ ਇਸ ਸਮਾਂ ਦੌਰ ਦੇ ਵਿੱਚ ਇਹ ਪਹਿਲੀ ਇੱਕ ਵੱਡੀ ਵੱਡੀ ਬਾਨ ਦਾ ਤਾਂ ਹੋ ਰਹੀ ਹੈ ਜੋ ਇਲਾਕੇ ਦੇ ਨਸ਼ਾ ਨਸ਼ਾ ਵਿੱਚ ਪੱਕੀ ਵਿੱਚ ਜਾ ਰਹੀ ਹੈ ਜੋ ਉਸ ਨੂੰ ਪੋਸਟ ਕਰ ਰਹੀ ਹੈ ਤੇ ਇਹਨੂੰ ਤੁਸੀਂ ਕਿਸ ਤਰ੍ਹਾਂ ਦੇ ਦੋਗੇ ਅੱਗੇ ਆਉਣ ਵਾਲੇ ਸਮੇਂ ਜੀ ਦੇਖੋ ਇਲੈਕਸ਼ਨ ਮੈਂ ਸਟਾਰਟਿੰਗ ਦੇ ਵਿੱਚ ਹੀ ਦੱਸਿਆ ਜਿੱਦਾਂ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਵੀ ਹਦਾਇਤ ਹੈ ਕਿ ਅਸੀਂ ਸਾਰੇ ਹੀ ਸਾਰੇ ਤਾਂ ਕਿ ਇੱਕ ਫਰੀ ਐਂਡ ਫੇਅਰ ਇਲੈਕਸ਼ਨ ਕਰਾਈ ਜਾ ਸਕੇ ਇਸ ਕਰਕੇ ਨਸ਼ਿਆਂ ਦੇ ਖਿਲਾਫ ਸਾਡੀ ਮੋਹਮ ਜਾ ਰਹੀ ਹੈ ਉਹਦੇ ਮੱਦੇਨਜ਼ਰ ਹੀ ਇਹ ਕਾਫੀ ਵੱਡੀ ਖੇਪ ਛੋਟੀ ਵੀ ਅਸੀਂ ਹਰ ਰੋਜ਼ ਐਕਸਾਈਜ਼ ਦੇ ਐਨਡੀਪੀਐਸ ਤੇ ਰਿਕਵਰੀ ਸਾਡੀ ਹੁੰਦੀ ਰਹਿੰਦੀ ਹੈ ਛੋਟੇ ਛੋਟੇ ਪਰ ਇਹ ਕਾਫੀ ਵੱਡੀ ਹੈਵੀ ਕਮਰਸ਼ੀਅਲ ਕੁਆਂਟੀਟੀ ਹੈ ਵਨ ਆਫ ਦੀ ਬਿਗੇਸਟ ਸਰ ਜਾਣੀ ਕਿਥੇ ਸੀ ਭੁਖੀ ਜੀ ਇਹ ਜੀ ਅੱਗੇ ਜਿੱਦਾਂ ਕਿ ਕਾਫੀ ਤੁਹਾਨੂੰ ਪਤਾ ਹੀ ਹੈ ਇੱਥੇ ਲਾਗੇ ਜੋ ਡਿਸਟ੍ਰਿਕਟਸ ਹੈ ਉਹਦੇ ਵਿੱਚ ਜਾਣੀ ਸੀ ਕਿ ਸਪੈਸੀਫਿਕਸ ਅਸੀਂ ਜਦੋਂ ਇੰਟਰੋਗੇਸ਼ਨ ਕਰਾਂਗੇ ਫਿਰ ਆ